ਹੈਂ ਬਾਈ ਠੀਕ।
ਕਰਦੀ ਫਿਰਦੀ ਆ।
ਬੰਦੇ ਆਸੇ ਪਿੰਡ ਬਾਜਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ ਵਾਈਫ ਆ ਉਹਦੀ ਵਾਈਫ ਹੋਟਲ ਵਾਲੀ ਸਾਲੇ ਪੂਰਾ ਸਾਥ ਦਿੰਦੇ, ਹੋਟਲ ਵਾਲੇ ਸਾਥ ਦਿੰਦੇ ਪੂਰਾ।
ਆ ਵੀ ਬਣਾਈ ਚੱਲ, ਆ ਵੀ ਆ ਵੀ ਬਣਾਈ ਚੱਲ।
ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ, ਤੂੰ ਦੇਖਿਆ ਨਹੀਂ ਮੈਨੂੰ।
ਹੂੰ ਅੰਦਰ ਹੀ ਆ।
ਉਹ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨਾ ਕੁੜੀ ਹੋਵੇ।
ਤੁਸੀਂ ਹੋਟਲ ਦੀ ਬਾਹਰ ਵੀਡੀਓ ਰੱਖੋ ਨਾ ਬਣਾ ਕੇ, ਇੱਕ ਕੈਮਰਾ ਉੱਤੇ ਲਾਓ।
ਹਾਂ,
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ, ਬਕਾਇਦਾ ਵੀਡੀਓ। ਪਾਸੇ ਹੋ ਜਾ, ਪਾਸੇ ਹੋ ਜਾ। ਮੈਂ ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਹੱਥ ਚੱਕਦਾ।
ਕੀ ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਏ ਆ ਘਰ ਦੇ।
ਮੈਂ ਤੜਫ ਰਿਹਾ ਸੀ ਤਿੰਨ ਮਹੀਨੇ ਤੋਂ।
ਹੂੰ
ਆ ਜੀ, ਤੂੰ ਗਲਤ ਨਹੀਂ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹੋਟਲ ਤੇ ਚੱਕ ਤੂੰ ਰਹਿਣ ਦੇ, ਪਾਸੇ ਹੋ। ਆਣਾ ਦੇ ਉਹਨਾਂ ਨੂੰ ਇੱਥੇ, ਮੈਂ ਆਣਾ ਦੇ ਉਹਨਾਂ ਨੂੰ ਇੱਥੇ, ਤੂੰ ਥੱਪੜ ਮਾਰ।
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ, ਅੱਗੇ ਜਾਮ ਲੱਗ ਜਾਣਾ ਇੱਥੇ। ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ।
ਕਿੱਕੇ ਜਿੱਤੇ ਵੀਰੇ ਨੂੰ ਬੁਲਾ, ਕਿੱਥੇ ਆ?
ਜੀਤੇ ਭਾਈ
ਰਾਜੇ ਨੂੰ ਪੁੱਛੀ, ਇਹਨੂੰ ਪਤਾ
ਉਹ ਕੀਤਾ ਸਣੀ ਬੁਲਾ ਰਿਹਾ
ਜਿੱਦਾਂ ਤੜਫਦਾ ਸੀ ਮੈਂ, ਜਿੱਦਾਂ ਰੋਣਾ ਸੀ। ਸੱਤ ਸਾਲ ਧੱਕੇ ਨਾਲ ਤੂੰ ਮੇਰੇ ਨਾਲ ਵਿਆਹ ਕਰਾਇਆ, ਧੱਕੇ ਨਾਲ, ਧੱਕੇ ਨਾਲ ਗਿਆ। ਹਾਂ, ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ। ਅੱਛਾ, ਤੇਰੇ ਪਾਪਾ ਤੇ ਆਉਣਗੇ ਤੇ ਉਹਨਾਂ ਨੂੰ ਦੱਸਦਾ ਮੈਂ।
ਉਹ ਤੋੜੋ ਅੱਗੇ ਤੋਰ ਇਹਨੂੰ ਅੱਗੇ ਤੋਂ।
ਮਿਲਦੀ ਫਿਰਦੀ ਹੋਟਲਾਂ 'ਚ ਉੱਥੇ, ਉਹ ਕਹਿੰਦਾ ਰੋਜ਼ ਕੁੱਤੀ ਖੜੀ ਹੁੰਦੀ ਆ। ਕੋਈ ਕਹਿੰਦਾ ਮੈਨੂੰ ਦੱਸਦਾ ਪਿਆ। ਮੈਂ ਬਾਬਾ ਦੀਪ ਸਿੰਘ ਜੀ, ਮੈਨੂੰ ਪਤਾ ਹੀ ਪ੍ਰਤੱਖ ਦਿਖਣਾ, ਮੈਨੂੰ ਪ੍ਰਤੱਖ ਦਿਖ ਗਿਆ। ਮੈਂ ਕਹਿੰਦਾ ਸ਼ੁਕਰ ਮੇਰੇ ਮਾਲਕ ਦਾ ਬਾਬਾ ਦੀਪ ਸਿੰਘ ਜੀ ਦਾ। ਮੈਂ ਇੰਨਾ ਰੋ ਰੋ ਕੇ ਕਹਿੰਦੇ ਨਾ ਮੈਨੂੰ ਪ੍ਰਤੱਖ ਦਿਖੇ, ਮੈਨੂੰ ਪ੍ਰਤੱਖ ਦਿਖ ਗਿਆ। ਗਲਤ ਇਲਜ਼ਾਮ ਤੂੰ ਹੋਟਲ ਤੇ ਕਰਦੀ ਕੀ ਪਈ ਆ? ਇਹ ਫਾਦਰ ਫਾਦਰ ਆਲਾ ਦੇ ਫਾਦਰ ਨੂੰ ਆਲਾ ਦੇ।
ਮੁੰਡਾ ਕਢਾਊਗਾ ਅੰਦਰੋਂ ਮੁੰਡਾ ਮੀਡੀਆ ਵਾਲਾ।
ਕੋਈ ਗੱਲ ਨਹੀਂ, ਆਪਾਂ ਉਹ ਮੁੰਡਾ ਨੀ ਕਢਾਊਗਾ, ਉਹ ਆਇਆ ਨਾਲ, ਉਹ ਪੁੱਛ ਰਿਹਾ, ਕਹਿੰਦਾ ਕੱਢੋ ਉਹਨੂੰ ਬਾਹਰ।
ਹੂੰ ਹੂੰ
ਹਾਂ, ਦੇਖਦੇ ਆ ਉਧਰ ਮੈਂ ਜਾ ਪਿੱਛੇ।
ਪਿੱਛੇ ਕੀ ਕਰਨਾ?
ਹਾਂ,
ਉਹ ਉਹ ਸਾਰੇ ਪਿੱਛੇ ਬਹਿ ਗਏ, ਉਹ ਵੀ
ਉਹ ਇਦਾਂ ਹੀ ਹੈ ਇਹ ਸਭ।
ਹੂੰ
ਅੰਦਰ ਜਾਈ ਇਹਨਾਂ ਪੁਲਿਸ ਵਾਲਿਆਂ ਨਾਲ। ਆਹੋ, ਜਾ ਅੰਦਰ।
ਉਹ ਨਹੀਂ, ਇਹਦੇ ਪਾਪਾ ਆ ਰਹੇ, ਉਹਨਾਂ ਨੂੰ ਨਾਲ ਲੈ ਕੇ ਜਾਊਂਗਾ ਜਿਹੜੇ ਰੂਮ ਰੂਮ 'ਚ ਰੁਕੀ।
ਹਾਂ।
ਮੋਗੇ ਦੀਆਂ ਸਾਰੀਆਂ ਤਸਵੀਰਾਂ ਦਿਖਾਵਾਂਗੇ। ਪਾਪੇ ਉੱਥੇ ਆਊਗਾ, ਉਹਨੂੰ ਦਿਖਾਣੀ ਮੈਂ, ਉਹਨੂੰ ਦਿਖਾਣੀ।
ਚਾਬੀ ਤੂੰ ਹੀ ਫੜ ਲੋ ਤਾਂ ਨਾ ਥੋੜੀ
ਚਾਬੀ ਮੈਨੂੰ ਫੜਾ, ਮੈਂ
ਡੈਡੀ, ਰੋਕ ਲੈ, ਰੋਕ ਲੈ।
ਹੋਣਾ ਕੀ ਆ, ਵਿਆਹ ਇਹਨਾਂ ਕਰਾਇਆ ਬਾਹਰ।
ਬਣਾਉਣੀ ਆ।